ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ ਹਾਜ਼ਰਾਂ ਕਹਾਣੀ ਇੰਨੀ ਕੁ ਚਾਰ ਦਿਵਾਰੀ ਲੈ ਕੇ ਬੜਤੇ ਪਾਈ ਕੀਰਤੀ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸਨ ਉਸ ਦਾ ਪਤੀ ਆਕਾਸ਼ ਹੂਕ ਸੁੱਤਾ ਪਿਆ ਸੀ ਕੀਰਤੀ ਆਪਣੇ ਆਕਾਸ਼ ਤੋਂ ਪਾਸਾ ਵੱਟ ਕੇ ਪਈ ਹੋਈ ਸੀ ਤਾਂ ਕਿ ਉਹ ਉਸ ਦੇ ਹੰਝੀਆਂ ਨੂੰ ਵੇਖ ਨਾ ਸਕੇ ਤੇ ਆਪਣੇ ਨਿਕਲ ਰਹੇ ਹਟਕੋਰੀਆਂ ਦੀ ਆਵਾਜ਼ ਨੂੰ ਕੀਰਤੀ ਨੇ ਮੂੰਹ ਤੇ ਸਿਰਹਾਣਾ ਰੱਖ ਦਬਾਇਆ ਹੋਇਆ ਸੀ ਕੀਰਤੀ ਆਪਣੇ ਬਾਹਰ ਦੇ ਸ਼ੋਰ ਨੂੰ ਤਾਂ ਆਪਣੇ ਪਤੀ ਦੇ ਕੰਨਾਂ ਤੱਕ ਪਹੁੰਚਣ ਤੋਂ ਰੋਕ ਰਹੀ ਸੀ ਪਰ ਉਸ ਦਾ ਅੰਦਰਲਾ ਸ਼ੋਰ ਚੀਕ-ਚੀਕ ਕੇ ਆਖ ਰਿਹਾ ਸੀ ਆਕਾਸ਼ ਤੇਰੇ ਪਿਆਰ ਚ ਹੁਣ ਮੇਰਾ ਦਮ ਘੁੱਟਦਾ ਹੈ ਮੈਨੂੰ ਲੱਗਦਾ ਹੈ ਕਿ ਤੂੰ ਮੈਨੂੰ ਕੈਦ ਕੀਤਾ ਹੋਇਆ ਹੈ ਕੀਰਤੀ ਹੌਲੀ ਜਹੀ ਬੋਲੀ ਆਕਾਸ਼ ਪਿਆਰ ਵੀ ਆਜ਼ਾਦੀ ਮੰਗਦਾ ਹੈ ਆਪਣੇ ਦਰਦ ਆਪਣੀਆਂ ਬਲੂੰਦਰੀਆਂ ਭਾਵਨਾਵਾਂ ਨਾਲ ਲੜਦੇ ਉਹਨਾਂ ਨੂੰ ਹੰਜੀਆਂ ਤੇ ਹਟਕੋਰੀਆਂ ਨਾਲ ਬਾਹਰ ਕੱਢਦੇ ਕੀਰਤੀ ਨੂੰ ਰਾਤ ਕਾਫੀ دیر ਬਦ ਕਦੋਂ ਨੀਂਦ ਆਈ ਕੀਰਤੀ ਨੂੰ ਖੁਦ ਵੀ ਪਤਾ ਨਹੀਂ ਲੱਗਾ ਸਵੇਰੇ ਸਵੇਰੇ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਦਿੰਦੇ ਆਖਿਆ ਉੱਠ ਕੀਰਤੀ ਮਿਸਤਰੀ ਤੇ ਮਜ਼ਦੂਰ ਆਉਣ ਵਾਲੇ ਨੇ ਉੱਠ ਕੇ ਆਪਣੇ ਘਰ ਦੇ ਜ਼ਰੂਰੀ ਕੰਮ ਨਿਬੜ ਲੈ ਨਾਲੇ ਮੈਂ ਦਫ਼ਤਰ ਜਾਣਾ ਹੈ ਮੈਨੂੰ ਦੁਪਹਿਰ ਦੀ ਰੋਟੀ ਅੱਜ ਨਾਲ ਹੀ ਦੇ ਦੇਈ ਸ਼ਾਇਦ ਅੱਜ ਬਾਅਦਪੈਰ ਮੈਨੂੰ ਛੁੱਟੀ ਨਾ ਮਿਲੇ ਇਨਾ ਅਕਾਸ਼ ਨੂੰ ਨਾਲੇ ਬਾਥਰੂਮ ਵਿੱਚ ਚਲਾ ਗਿਆ ਕਾਸ਼ਤੀ ਬੋਲ ਸੋਣ ਕੀਰਤੀ ਇੱਕਦਮ ਉੱਠ ਕੇ ਬਹਿ ਗਈ ਜਿਵੇਂ ਕਿਸੇ ਜੱਜ ਨੇ ਉਸ ਨੂੰ ਉੱਠਣ ਦਾ ਹੁਕਮ ਸੁਣਾਇਆ ਹੋਵੇ ਮੂੰਹ ਹੱਥ ਧੋ ਕੇ ਕੀਰਤੀ ਸਿੱਧਾ ਰਸੋਈ 'ਚ ਚਲੀ ਗਈ ਤੇ ਆਕਾਸ਼ ਤੇ ਨਹਾ ਕੇ ਨਿਕਲਣ ਤੋਂ ਪਹਿਲਾਂ ਹੀ ਉਸਨੇ ਫਟਾਫਟ ਆਟਾ ਗੁੰਨ ਗੈਂਸ ਤੇ ਸਬਜ਼ੀ ਵੀ ਧਾਰ ਦਿੱਤੀ ਆਕਾਸ਼ ਜਿਵੇਂ ਹੀ ਨਹਾ ਕੇ ਬਾਹਰ ਨਿਕਲਿਆ ਕੀਰਤੀ ਨੇ ਤਵਾ ਗੈਂਸ ਤੇ ਧਾਰ ਗੈਂਸ ਚਲਾਉਂਦੀ ਨੇ ਆਖਿਆ ਤੁਸੀਂ ਰਾਤ ਦੀ ਸਬਜ਼ੀ ਨਾਲ ਨਾਸ਼ਤਾ ਕਰ ਲਓ ਤੁਹਾਡੇ ਜਾਣ ਤੱਕ ਸਬਜ਼ੀ ਬਣ ਜਾਊ ਤੇ ਤੁਸੀਂ ਦੁਪਹਿਰ ਦਾ ਖਾਣਾ ਤਾਜੀ ਸਬਜ਼ੀ ਨਾਲ ਲੈ ਜਾਓ ਆਕਾਸ਼ ਨੇ ਕੋਈ ਜਵਾਬ ਨਾ ਦਿੱਤਾ ਕੀਰਤੀ ਨੇ ਪਰੌਂਠਾ ਬਣਾ ਆ ਰਾ ਦੀ ਸਬਜ਼ੀ ਨਾਲ ਆਕਾਸ਼ ਨੂੰ ਨਾਸ਼ਤਾ ਦਿੱਤਾ ਤੇ ਚਾਹ ਦਾ ਕੱਪ ਰੱਖਦੀ ਹੋਈ ਬੋਲੀ ਤੁਸੀਂ ਨਾਸ਼ਤਾ ਖਾ ਕੇ ਤਿਆਰ ਹੋ ਜਾਓ ਇੰਨੇ ਨੂੰ ਸਬਜ਼ੀ ਬਣ ਜਾਊਗੀ ਫਿਰ ਮੈਂ ਤੁਹਾਡਾ ਦੁਪਹਿਰ ਦਾ ਖਾਣਾ ਪੈਕ ਕਰ ਦੇਵਾਂਗੀ ਅਕਾਸ਼ ਜਿਵੇਂ ਹੀ ਨਾਸ਼ਤਾ ਕਰਨ ਬੈਠਾ ਉਸ ਦੀ ਨਜ਼ਰ ਕੀਰਤੀ ਦੇ ਮੂੰਹ ਤੇ ਪਈ ਤੇ ਆਖਣ ਲੱਗਾ ਆਹ ਮੂੰਹ ਕਿੱਦਾਂ ਦਾ ਬਣਾਇਆ ਕੀਰਤੀ ਨੇ ਗੱਲ ਬਦਲਦੀ ਨੇ ਆਖਿਆ ਕਿੱਦਾਂ ਦਾ ਮਤਲਬ ਸੁੱਤੀ ਉੱਠਦੀ ਹੀ ਰਸੋਈ 'ਚ ਲੱਗ ਗਈ ਸ਼ਾਇਦ ਤੁਹਾਨੂੰ ਲੱਗਦਾ ਹੋ ਅਕਾਸ਼ ਖਿਜਦਾ ਹੋਇਆ ਬੋਲਿਆ ਅੱਛਾ ਮੈਨੂੰ ਤਾਂ ਐ ਲੱਗਾ ਜਿਵੇਂ ਸ਼ਾਇਦ ਕੋਈ ਮਰ ਮਰ ਗਿਆ ਹੋਵੇ ਕੀਰਤੀ ਆਕਾਸ਼ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਰਸੋਈ 'ਚ ਚਲੀ ਗਈ ਉਸ ਦਾ ਮਾਨ ਆਕਾਸ਼ ਦੀਆਂ ਗੱਲਾਂ ਸੁਣੋਂ ਫੇਰ ਭਾਰ ਆ। ਪਰ ਉਸ ਨੇ ਆਪਣੇ ਆਪ ਨੂੰ ਸੰਭਾਲਦਿਆਂ ਆਖਿਆ ਨਾ ਕੀਰਤੀ ਰੋਣਾ ਨਹੀਂ। ਨਹੀਂ ਤਾਂ ਕੁਝ ਨਾ ਕੁਝ ਹੋਰ ਸੋਣਾ ਪੈ ਜਾਊ। ਇਸ ਲਈ ਕੀਰਤੀ ਚੁੱਪਚਾਪ ਰਸੋਈ 'ਚ ਕੰਮ ਕਰਦੀ ਰਹੀ। ਇੱਕ ਪਰੌਂਠੀ ਹੋਰ ਆਕਾਸ਼ ਨੂੰ ਫੜਾ ਪੁੱਛਣ ਲੱਗੀ ਹੋਰ ਪਰੌਂਠੀ ਲਾਉਂਗੇ ਜਾਂ ਗੈਸ ਬੰਦ ਕਰ ਦਿਆਂ। ਸਾਰਿਆਂ ਦਾ ਨਾਸ਼ਤਾ ਬਣ ਚੁੱਕਾ ਹੈ। ਆਕਾਸ਼ ਨੇ ਕੋਈ ਜਵਾਬ ਨਾ ਦਿੱਤਾ। ਕੀਰਤੀ 2 ਮਿੰਟ ਆਕਾਸ਼ ਕੋਲ ਖੜ ਫਿਰ ਰਸੋਈ ਚ ਚਲੀ ਗਈ ਤੇ ਗੈਸ ਬੰਦ ਕਰਦੀ ਆਖਣ ਲੱਗੀ ਚੱਲ ਜੇ ਹੋਰ ਪਰੌਂਠੀ ਖਾਣੀ ਹੋਊ ਤਾਂ ਮੈਂ ਆਪਣੇ ਵਾਲੀ ਪਰੌਂਠੀ ਦੇ ਦੇਉ ਫਾਲਤੂ ਬਣਾਈ ਤੇ ਜੇ ਨਾ ਖਾਦੀ ਫਿਰ ਅੰਨ ਖਰਾਬ ਜਾਊ ਕੀਰਤੀ ਰਸੋਈ ਦਾ ਸਮਾਨ ਸਾਂਭਣ ਲੱਗੀ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰਦਿਆਂ ਆਖਿਆ ਅੱਧੀ ਪਰੌਂਠੀ ਦੇ ਕੇ ਜਾਈ ਕੀਰਤੀ ਨੇ ਫਟਾਫਟ ਡੱਬਾ ਖੋਲ ਪੂਰੀ ਪਰੌਂਠੀ ਆਕਾਸ਼ ਕੋ ਲੈ ਜਾਂਦੀ ਨੇ ਆਖਿਆ ਪੂਰੀ ਲੈ ਲਓ ਖਾਦੀ ਜਾਉ ਅੱਧੀ ਦਾ ਕੀ ਏ ਵੈਸੇ ਵੀ ਮੈਂ ਇਹ ਛੋਟੀ ਜਹੀ ਹੀ ਬਣਾਈ ਏ ਆਕਾਸ਼ ਨੇ ਕੀਰਤੀ ਨੂੰ ਕੋਰੀ ਵਟ ਦੇ ਆਖਿਆ ਜਦ ਤੈਥੋਂ ਅੱਧੀ ਮੰਗੀ ਏ ਤੇ ਤੂੰ ਅੱਧੀ ਨਹੀਂ ਦੇ ਸਕਦੀ ਕੀਰਤੀ ਨੇ ਅੱਧੀ ਪਰੌਂਠੀ ਤੋੜ ਆਕਾਸ਼ ਦੀ ਪਲੇਟ ਚ ਰੱਖ ਦਿੱਤੀ ਤੇ ਅੱਧੀ ਵਾਪਸ ਲਿਆ ਰੋਟੀਆਂ ਵਾਲੇ ਡੱਬੇ ਚ ਰੱਖ ਦਿੱਤੀ ਨਾਸ਼ਤਾ ਕਰ ਆਕਾਸ਼ ਤਿਆਰ ਹੋਣ ਲੱਗ ਪਿਆ ਕੀਰਤੀ ਨੇ ਵੀ ਆਕਾਸ਼ ਦਾ ਲੰਚ ਬਾਕਸ ਪੈਕ ਕਰ ਦਿੱਤਾ ਘੜੀ ਕਿੰਨੀ ਟਾਈਮ ਦੇਖਦੇ ਹੋਏ ਆਕਾਸ਼ ਬੋਲਿਆ ਕੀਰਤੀ 9 ਵਜੇ ਮਿਸਤਰੀ ਤੇ ਮਜ਼ਦੂਰ ਆ ਜਾਣੇ ਨੇ 8:30 ਹੋ ਗਏ ਮੈਂ ਵੀ ਪੌਣੇ ਇੱਕ 9 ਵਜੇ ਚਲਾ ਜਾਣਾ ਤੂੰ ਪਿੱਛੋਂ ਧਿਆਨ ਰੱਖੀ ਕੀਰਤੀ ਨੇ ਠੀਕ ਹੈ ਆਖ ਦਿੱਤਾ ਤੇ ਚੁੱਪਚਾਪ ਕਰਦੇ ਕੰਮ ਕਰਨ ਲੱਗ ਪਈ। ਕੀਰਤੀ ਨੂੰ ਇਦਾਂ ਚੁੱਪਚਾਪ ਦੇਖ ਆਕਾਸ਼ ਇੱਕ ਵਾਰ ਫੇਰ ਕਿੱਸਦਾ ਹੋਇਆ ਬੋਲਿਆ ਧਿਆਨ ਰੱਖੀ। ਮੇਸਤਰੀ ਤੇ ਮਜ਼ਦੂਰਾਂ ਦਾ ਆਪਣੇ ਆਪ ਚ ਨਾ ਗਵਾਚੀ ਰਹੀ। ਵੈਸੇ ਆਕਾਸ਼ ਕੀਰਤੀ ਨੂੰ ਬਹੁਤ ਪਿਆਰ ਕਰਦਾ ਸੀ ਉਸ ਨੂੰ ਕਦੇ ਕਿਸੇ ਚੀਜ਼ ਲਈ ਮਨਾ ਨਹੀਂ ਸੀ ਕਰਦਾ। ਹਮੇਸ਼ਾ ਉਸ ਦੀ ਲੋੜ ਤੋਂ ਵੱਧ ਚੀਜ਼ ਦਿਲੋਂਦਾ ਪਰ ਜਦੋਂ ਆਕਾਸ਼ ਬੋਲਦਾ ਤਾਂ ਬੋਲਣ ਲੱਗੇ ਭੋਰਾ ਨਾ ਸੋਚਦਾ ਕਿ ਕਿੱਦਾਂ ਬੋਲਣਾ ਹੈ। ਕਿਸੇ ਵੇਲੇ ਕੀ ਬੋਲਣਾ ਹੈ ਬਸ ਬੋਲ ਦਿੰਦਾ ਚਾਹੇ ਸਾਹਮਣਾ ਸਾਹਮਣੇ ਵਾਲਾ ਜਿੰਨਾ ਮਰਜੀ ਉਸਦੀ ਗੱਲ ਸੁਣ ਦੁਖੀ ਹੋ ਜਾਵੇ ਉਹ ਕਈ ਵਾਰ ਰਿਸ਼ਤੇਦਾਰਾਂ ਸਾਹਮਣੇ ਵੀ ਕੀਰਤੀ ਨਾਲ ਇਦਾਂ ਦਾ ਵਰਤਾਅ ਕਰ ਚੁੱਕਾ ਸੀ ਕੀਰਤੀ ਹਰ ਵਾਰ ਚੁੱਪਚਾਪ ਸੁਣਦੀ ਹੋਈ ਆਪਣੇ ਆਪ ਨੂੰ ਸਮਝਾਉਂਦੀ ਜੇ ਮੈਂ ਵੀ ਅੱਗੋਂ ਜਵਾਬ ਦਿੱਤਾ ਤਾਂ ਘਰ ਦੀ ਇੱਜ਼ਤ ਖਰਾਬ ਹੋ ਜਾਊ ਪਤਾ ਨਹੀਂ ਆਕਾਸ਼ ਨੂੰ ਇਹ ਗੱਲ ਕਦੋਂ ਸਮਝ ਆਵੇਗੀ ਔਰਤ ਸਿਰਫ ਕੱਪੜੇ ਤੇ ਗਹਿਣੇ ਹੀ ਨਹੀਂ ਚਾਹੁੰਦੀ ਉਸ ਨੂੰ ਤਾਂ ਇੱਜ਼ਤ ਚਾਹੀਦੀ ਐ ਉਸ ਦੀਆਂ ਭਾਵਨਾਵਾਂ ਦਾ ਸਤਿਕਾਰ ਚਾਹੀਦਾ ਐ ਆਕਾਸ਼ ਤਿਆਰ ਹੋ ਆਪਣਾ ਲੰਚ ਬਾਕਸ ਲੈ ਦਫ਼ਤਰ ਚਲਾ ਗਿਆ ਕੀਰਤੀ ਗੇਟ ਬੰਦ ਕਰ ਅੰਦਰ ਆ ਗਈ ਆਕਾਸ਼ ਦੇ ਜਾਣ ਤੋਂ ਬਾਅਦ ਕੀਰਤੀ ਆਪਣੇ ਆਪ ਨੂੰ ਹੌਲਾ ਜਿਹਾ ਮਹਿਸੂਸ ਕਰਨ ਲੱਗ ਪਈ ਅਕਸਰ ਇਦਾਂ ਹੀ ਹੁੰਦਾ ਸੀ ਜਦੋਂ ਵੀ ਆਕਾਸ਼ ਤੇ ਵਰਤਾਰੇ ਨਾਲ ਦੁਖੀ ਹੁੰਦੀ ਤਾਂ ਉਸ ਦਾ ਦਿਲ ਕਰਦਾ ਆਕਾਸ਼ ਜਲਦੀ ਦਫ਼ਤਰ ਚਲਾ ਜਾਵੇ ਅੰਦਰ ਆ ਕੀਰਤੀ ਦੀ ਨਿਗਾਹ ਘੜੀ ਤੇ ਪਈ ਅਜੇ ਮਿਸਤਰੀ ਤੇ ਮਜ਼ਦੂਰਾਂ ਦੇ ਆਉਣ 'ਚ 10 ਮਿੰਟ ਪਈ ਸਨ ਕੀਰਤੀ ਫਟਾਫਟ ਘਰ ਦਾ ਖਲਾਰਾ ਚੁੱਕਣ ਲੱਗ ਪਈ ਕਾਮਗਰਦੀ ਨੂੰ ਕੀਰਤੀ ਨੂੰ 7:9 ਹੋ ਗਏ ਉਸਨੇ ਦੇਖਿਆ ਮਿਸਤਰੀ ਤੇ ਮਜ਼ਦੂਰ ਅਜੇ ਨਹੀਂ ਆਈ ਤਾਂ ਉਸਨੇ ਆਕਾਸ਼ ਨੂੰ ਫੋਨ ਮਲਾਇਆ ਤੇ ਆਖਿਆ ਆਕਾਸ਼ ਮਿਸਤਰੀ ਤੇ ਮਜ਼ਦੂਰ ਅਜੇ ਤੱਕ ਨਹੀਂ ਆਏ ਆਕਾਸ਼ ਬੋਲਿਆ ਹਾਂ ਮੈਂ ਤੈਨੂੰ ਦੱਸਣਾ ਭੁੱਲ ਗਿਆ ਮਿਸਤਰੀ ਦਾ ਫੋਨ ਆਇਆ ਸੀ ਉਹ ਅੱਜ ਨਹੀਂ ਆਉਂਦੇ ਕੱਲ ਆਉਣਗੇ ਇੰਨਾ ਆਖ ਆਕਾਸ਼ ਨੇ ਫੋਨ ਕੱਟ ਦਿੱਤਾ ਕੀਰਤੀ ਮਿਸਤਰੀ ਤੇ ਮਜ਼ਦੂਰਾਂ ਦੇ ਨਾਂ ਆਉਣ ਤੇ ਆਪਣੇ ਆਪ ਨੂੰ ਥੋੜਾ ਹੋਰ ਹਲਕਾ ਮਹਿਸੂਸ ਕਰਦੀ ਹੋਈ ਬੋਲੀ ਅੱਜ ਕਿੰਨੇ ਦਿਨਾਂ ਬਾਅਦ ਸਾਰੇ ਦਾ ਸਾਰਾ ਦਿਨ ਮੇਰਾ ਮੇਰੇ ਲਈ ਹੋਵੇਗਾ ਮੇਰੀਆਂ ਭਾਵਨਾਵਾਂ ਨੂੰ ਮੈਂ ਖੁਦ ਸਮਾਂ ਦੇ ਸਮਝਾਵਾਂਗੀ ਆਕਾਸ਼ ਦੇ ਰੁੱਖੇ ਤੇ ਚੁੱਪਵੇਂ ਬੋਲਾਂ ਨੂੰ ਸਹਿਣ ਦੀ ਇਨਾਂ ਨੂੰ ਹੋਰ ਤਾਕਤ ਦਿਆਂਗੀ ਕਦੇ ਨਾ ਕਦੇ ਤਾਂ ਆਕਾਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਜਾਵੇਗਾ ਕਿ ਉਸ ਨੂੰ ਮੇਰੀਆਂ ਭਾਵਨਾਵਾਂ ਦਾ ਸਤਕਾਰ ਕਰਨਾ ਚਾਹੀਦਾ ਹੈ ਤੇ ਮੇਰੇ ਨਾਲ ਪਿਆਰ ਤੇ ਨਰਮੀ ਨਾਲ ਗੱਲ ਕਰਨੀ ਚਾਹੀਦੀ ਹੈ ਮਹੀਨੇ ਤੋਂ ਉੱਪਰ ਹੋ ਗਿਆ ਸੀ ਘਰੇ ਮੈਸਤਰੀ ਲੱਗੇ ਨੂੰ ਜ਼ਿਆਦਾਤਰ ਆਕਾਸ਼ ਅੱਧੇ ਦਿਨ ਦੀ ਛੁੱਟੀ ਲੈ ਕੇ ਘਰ ਆ ਜਾਂਦਾ ਸੀ ਮੇਸਤਰੀ ਦਾ ਕੰਮ ਹੁਣ ਤਕਰੀਬਨ ਹਫਤੇ 10 ਦਿਨਾਂ ਦਾ ਹੀ ਰਹਿ ਗਿਆ ਸੀ ਬਸ ਚਾਰ ਦੀਵਾਰੀ ਦੀ ਕੰਧ ਥੋੜੀ ਹੋਰ ਉੱਚੀ ਕਰਨੀ ਸੀ ਚਾਰ ਦੀਵਾਰੀ ਦਾ ਵਾਰੇ ਸੋਚਦਿਆਂ ਹੀ ਕੀਰਤੀ ਦੀਆਂ ਅੱਖਾਂ ਫਿਰ ਹੰਝੂਆਂ ਨਾਲ ਭਰ ਗਈਆਂ ਉਸ ਨੂੰ ਕੱਲ ਮੇਸਤਰੀ ਸਾਹਮਣੇ ਆਕਾਸ਼ ਦੇ ਬਰਤਾਰੇ ਤੇ ਕਿੰਨੀ ਜਲਤ ਮਹਿਸੂਸ ਹੋਈ ਸੀ ਬੇਅਜਤੀ ਦਾ ਦਰਦ ਮਹਿਸੂਸ ਕਰਦੀ ਹੋਈ ਕੀਰਤੀ ਸੋਚਣ ਲੱਗੀ ਆਕਾਸ਼ ਪਤਾ ਨਹੀਂ ਇਹ ਸਮਝਿਆ ਨਹੀਂ ਸਮਝਿਆ ਨਹੀਂ ਸੀ ਜਾਂ ਸਮਝ ਕੇ ਵੀ ਅਨਜਾਨ ਬਣ ਗਿਆ ਸੀ ਆਕਾਸ਼ ਦੀ ਗੱਲ ਸੁਣ ਕੇ ਤਾਂ ਮਿਸਤਰੀ ਤੇ ਮਲਦੂਰ ਵੀ ਖਤਰਾ ਜਿਹਾ ਹਾਸਾ ਹੱਸਣ ਲੱਗ ਪਏ ਸਨ ਖੁਦ ਕੀਰਤੀ ਵੀ ਆਕਾਸ਼ ਦੀਆਂ ਗੱਲਾਂ ਤੋਂ ਇੱਕਦਮ ਘਬਰਾ ਗਈ ਕਿ ਇਹ ਆਕਾਸ਼ ਸਭ ਦੇ ਸਾਹਮਣੇ ਕਿੱਦਾਂ ਬੋਲ ਰਿਹਾ ਹੈ ਕੱਲ ਜਦੋਂ ਮਿਸਤਰੀ ਨੇ ਆਕਾਸ਼ ਨੂੰ ਚਾਰ ਦਿਵਾਰੀ ਹੋਰ ਕਿੰਨੀ ਕੁੱਚੀ ਕਰਨੀ ਹੈ ਬਾਰੇ ਪੁੱਛਿਆ ਸੀ ਤਾ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾਇਆ ਸੀ ਕੀਰਤੀ ਜਿਵੇਂ ਹੀ ਆਕਾਸ਼ ਦੀ ਆਵਾਜ਼ ਸੁਣ ਬਾਹਰ ਆਈ ਤਾਂ ਆਕਾਸ਼ ਨੇ ਉਸ ਨੂੰ ਬਾਹਤੋਂ ਫੜ ਚਾਰ ਦਿਵਾਰੀ ਕੋਲ ਖੜਾ ਕਰ ਦੇ ਆਖਿਆ ਬਸ ਇੰਨੀ ਕੁੱਚੀ ਕਰ ਦਿਓ ਕਿ ਕੋਈ ਇਸ ਨੂੰ ਬਾਹਰੋਂ ਦੇਖ ਸਕੇ ਤੇ ਨਾ ਹੀ ਇਹ ਬਾਹਰੋਂ ਕਿਸੇ ਲੰਘਦੀ ਵੜਦੇ ਨੂੰ ਦੇਖ ਸਕੇ ਜਦੋਂ ਆਕਾਸ਼ ਨੇ ਇੰਨਾ ਆਖਿਆ ਤਾਂ ਕੀਰਤੀ ਨੂੰ ਇੱਦਾਂ ਲੱਗਾ ਜਿਵੇਂ ਆਕਾਸ਼ ਉਸ ਨੂੰ ਚਰਿੱਤਰਹੀਣ ਸਮਝ ਰਿਹਾ ਹੋਵੇ ਮੈਸਤਰੀ ਤੇ ਮਜ਼ਦੂਰ ਵੀ ਉਸ ਦੀ ਗੱਲ ਸੁਣ ਮੁਸਕੜੀਆਂ ਵਿੱਚ ਹੱਸਣ ਲੱਗ ਪਏ ਸਨ ਇੰਨਾ ਆਖਣ ਤੋਂ ਬਾਅਦ ਆਕਾਸ਼ ਨੇ ਕੀਰਤੀ ਦੀ ਬਾਹ ਛੜਦੇ ਹੋਏ ਆਖਿਆ ਸੀ ਜਾ ਹੁਣ ਅੰਦਰ ਜਾ ਕੇ ਸਾਰਿਆਂ ਲਈ ਚਾਹ ਬਣਾ ਜਿਵੇਂ ਹੀ ਆਕਾਸ਼ ਨੇ ਕੀਰਤੀ ਦੀ ਬਾਹ ਛੱਡੀ ਸੀ ਕੀਰਤੀ ਕਬਰਾਈ ਹੋਈ ਅੰਦਰ ਆ ਗਈ ਸੀ ਤੇ ਉਸ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਸ ਨਾਲ ਆ ਕੀ ਹੋ ਗਿਆ ਕੀਰਤੀ ਨੇ ਆਪਣੇ ਆਪ ਨੂੰ ਸਾਰਿਆਂ ਸਾਹਮਣੇ ਸੰਭਾਲ ਕੇ ਰੱਖਿਆ ਸਾਰਾ ਦਿਨ ਬਿਨਾ ਬੋਲੇ ਘਰ ਦੇ ਕੰਮ ਕਰਦੀ ਰਹੀ ਰਾਤ ਨੂੰ ਵੀ ਸਾਰੇ ਪਰਿਵਾਰ ਨੂੰ ਰੋਟੀ ਖਵਾਈ ਤੇ ਜਦੋਂ ਆਕਾਸ਼ ਨੂੰ ਰੋਟੀ ਲਈ ਪੁੱਛਣ ਲੱਗੀ ਤਾਂ ਆਕਾਸ਼ ਬੋਲਿਆ ਆਪਾਂ ਇਕੱਠੇ ਖਾ ਲਵਾਂਗੇ ਪਰ ਕੀਰਤੀ ਤੇ ਇੰਨਾ ਆਖਣ ਤੇ ਕਿ ਮੈਨੂੰ ਭੁੱਖ ਨਹੀਂ ਮੈਂ ਨਹੀਂ ਖਾਣੀ ਤੁਸੀਂ ਖਾ ਲਓ ਤਾਂ ਆਕਾਸ਼ ਵੀ ਆਪਣੀ ਰੋਟੀ ਖਾ ਕਮਰੇ ਵਿੱਚ ਚਲਾ ਗਿਆ ਘਰ ਦੇ ਕੰਮ ਤੋਂ ਵੇਲੀ ਹੋ ਕੀਰਤੀ ਕਮਰੇ 'ਚ ਆ ਗਈ ਆਕਾਸ਼ ਪੁੱਛਣ ਲੱਗਾ ਕੀ ਗੱਲ ਕੀਤੀ ਕੱਲ ਦੀ ਹੀ ਉਖੜੀ ਉਖੜੀ ਕਿਉਂ ਲੱਗ ਰਹੀ ਹੈ ਸਿਹਤ ਠੀਕ ਹੈ ਤੇਰੀ ਕੀਰਤੀ ਬੋਲੀ ਹਾਂ ਠੀਕ ਹੈ ਬਸ ਤਕਾਫਟ ਜਈ ਹੈ ਆਕਾਸ਼ ਨੇ ਕੀਰਤੀ ਨੂੰ ਕਮਰੇ ਦੀ ਲਾਈਟ ਬੰਦ ਕਰਨ ਲਈ ਆਖਦੇ ਹੋਏ ਕਿਹਾ ਠੀਕ ਹੈ ਲਾਈਟ ਬੰਦ ਕਰ ਤੇ ਸੌਂ ਜਾ ਮੈਨੂੰ ਵੀ نیند ਆ ਰਹੀ ਹੈ ਕੀਰਤੀ ਲਾਈਟ ਬੰਦ ਕਰ ਬੈਠ ਤੇ ਆਕਾਸ਼ ਕਾਸ਼ ਕੰਨੀ ਪਿੱਠ ਕਰਕੇ ਲੇਟ ਗਈ ਤੇ ਸੌਣ ਦਾ ਬਹਾਨਾ ਕਰਨ ਲੱਗੀ ਉਧਰ ਆਕਾਸ਼ ਵੀ ਕੋਈ ਗੱਲ ਕੀਤੇ ਬਿਨਾ ਸੌਂ ਗਿਆ ਜਦ ਕੀ ਤੀਨੇ ਦੇਖਿਆ ਕਿ ਆਕਾਸ਼ ਸੌਂ ਗਿਆ ਤਦ ਫਿਰ ਕੱਲ ਦੀ ਗੱਲ ਉਸਦੇ ਦਿਮਾਗ ਵਿੱਚ ਇੱਕ ਹਾਦਸੇ ਵਾਂਗ ਜ਼ੋਰ-ਜ਼ੋਰ ਦੀ ਛੱਟ ਮਾਰਨ ਲੱਗੀ ਤੇ ਉਸ ਦੀਆਂ ਅੱਖਾਂ ਸਾਹਮਣੇ ਸਾਰਾ ਕੁਝ ਜਿਉਂਦਾ ਤਿਉਂ ਘੁੰਮਣ ਲੱਗਾ ਕੱਲ ਕਿਸ ਤਰ੍ਹਾਂ ਆਕਾਸ਼ ਨੇ ਮਿਸਤਰੀ ਤੇ ਮਜ਼ਦੂਰਾ ਸਾਹਮਣੇ ਉਸ ਨੂੰ ਚਾਰ ਦਿਵਾਰੀ ਨਾਲ ਖੜਾ ਕਾਰ ਮਿਸਤਰੀ ਨੂੰ ਆਖਿਆ ਸੀ ਆਕਾਸ਼ ਦੇ ਸ਼ਬਦ ਉਸਦੇ ਦਿਮਾਗ ਵਿੱਚ ਅਥੌੜੇ ਵਾਂਗ ਵੱਜ ਰਹੇ ਸਨ ਉਸ ਦੀਆਂ ਅੱਖਾਂ ਵਿੱਚੋਂ ਨਿਕਲਦੇ ਹੰਝੂਆਂ ਨੇ ਫਿਰ ਸਿਰਹਾਣੀ ਨੂੰ ਗਿੱਲਾ ਕਰ ਦਿੱਤਾ ਤੇ ਹਟਕੋਰੇ ਦੀਆਂ ਆਵਾਜ਼ਾਂ ਨੂੰ ਉਸ ਨੇ ਅੱਜ ਮੂੰਹ 'ਚ ਚੁੰਨੀ ਦੇ ਕੇ ਦਬਾਇਆ ਸੀ ਆਪਣੀ ਕਿਸਮਤ ਨੂੰ ਝੂਰਦਿਆਂ ਕੀਰਤੀ ਆਕਾਸ਼ ਕਿੰਨੀ ਦੇਖਦੀ ਹੋਈ ਮਨ ਹੀ ਮਨ ਬੋਲੀ ਆਕਾਸ਼ ਤੇਰਾ ਪਿਆਰ ਹੁਣ ਮੇਰਾ ਸਾਹ ਘੁੱਟਦਾਈ ਤੈਨੂੰ ਮੇਰੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ ਤੇਰੇ ਪਿਆਰ ਨੂੰ ਮੈਂ ਪਿਆਰ ਕਿੱਦਾਂ ਆਖਣਾ ਸੱਚਮੁੱਚ ਮੇਰਾ ਤੇ ਕਦੀ-ਕਦੀ ਹੁਣ ਦਿਲ ਕਰਦਾ ਹੈ ਕਿ ਮੈਂ ਤੈਨੂੰ ਛੱਡ ਕੇ ਕਿਤੇ ਦੂਰ ਚਲੀ ਜਾਵਾਂ ਪਤਾ ਨਹੀਂ ਆਕਾਸ਼ ਨੂੰ ਕਦੋਂ ਸਮਝੇਗਾ ਕਿ ਇੱਕ ਔਰਤ ਨੂੰ ਕੱਪੜੇ ਗਹਿਣਿਆਂ ਤੋਂ ਜ਼ਿਆਦਾ ਆਪਣੀ ਇੱਜ਼ਤ ਜ਼ਿਆਦਾ ਪਿਆਰੀ ਹੁੰਦੀ ਹੈ ਤੇ ਜੋ ਇਨਸਾਨ ਉਸ ਦੀਆਂ ਭਾਵਨਾਵਾਂ ਦੀ ਕਦਰ ਕਰੇ ਔਰਤ ਉਸ ਨਾਲ ਹੀ ਪਿਆਰ ਕਰਦੀ ਪਰ ਤੇਰਾ ਪਿਆਰ ਮੈਥੋਂ ਮੇਰਾ ਸਵੈਮਾਨ ਖੋ ਰਿਹਾ ਜਦੋਂ ਕੋਈ ਕਈ ਵਾਰ ਤੇਰੇ ਸਾਥ ਨਾਲ ਮੇਰਾ ਸਾਹ ਘੁੱਟਣ ਲੱਗਾ ਜਦ ਤਦ ਮੈਂ ਚਾਹੁੰਦੀ ਹਾਂ ਤੂੰ ਦਫ਼ਤਰ ਜਲਦੀ ਚਲਾ ਜਾਵੇਂ ਤਾਂ ਕਿ ਮੈਂ ਵੀ ਖੁੱਲ ਕੇ ਆਤਮ ਸਨਮਾਨ ਨਾਲ ਜੀ ਸਕਾਂ ਮੈਂ ਤੇਰੀ ਕਿੰਨੀ ਕਚਾਰ ਦੀਵਾਰੀ ਵਿੱਚ ਆਪਣੇ ਆਪ ਨੂੰ ਮੈਂ ਮਹਿਫੂਜ਼ ਮਹਿਸੂਸ ਨਹੀਂ ਕਰਦੀ ਸਗੋਂ ਤੇਰੀ ਇਹ ਚਾਰ ਦੀਵਾਰੀ ਮੈਨੂੰ ਮੇਰੇ ਸਵੈਵਾਨ ਮੇਰੀਆਂ ਭਾਵਨਾਵਾਂ ਦੀ ਕਵਰ ਦੀ ਚਾਰ ਦੀਵਾਰੀ ਲੱਗਦੀ ਹੈ ਅੱਜ ਦੂਸਰੀ ਰਾਤ ਵੀ ਕੀਰਤੀ ਆਪਣੇ ਆਪ ਨਾਲ ਲੜਦੀ ਆਕਾਸ਼ ਤੇ ਪਿਆਰ ਵਿੱਚ ਘੁੱਟਣ ਮਹਿਸੂਸ ਕਰਦੀ ਅੱਖਾਂ ਵਿੱਚ ਹੰਝੂ ਲੈ ਆਪਣੀ ਹਟੌਰਿਆਂ ਨੂੰ ਦਬਾਉਂਦੀ ਸੌ ਗਈ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਊਗੀ ਲਾਈਕ ਜ਼ਰੂਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਧੰਨਵਾਦ